ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਆਪਾਂ ਚਾਰ ਐਸੀਆਂ ਗੱਲਾਂ ਬਾਰੇ ਡਿਸਕਸ ਕਰਾਂਗੇ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਇਹਨਾਂ ਗੱਲਾਂ ਨੂੰ ਅਪਲਾਈ ਕਰ ਲਓਗੇ ਤਾਂ ਤੁਹਾਡੀ ਲਾਈਫ ਬਦਲ ਜੂਗੀ। ਕਰਕੇ ਦੇਖੋ ਨਾ, ਹਰ ਇੱਕ ਇਨਸਾਨ ਨੂੰ ਇਹ ਗੱਲਾਂ ਫੋਲੋ ਕਰਨੀਆਂ ਚਾਹੀਦੀਆਂ ਨੇ, ਹਨਾ। ਛੋਟੀ ਜਿਹੀ ਵੀਡੀਓ ਧਿਆਨ ਨਾਲ ਸੁਣਿਓ। ਨੰਬਰ ਇੱਕ ਤੇ ਆਪਾਂ ਗੱਲ ਕਰਾਂਗੇ ਜੀ, ਕਿਸੇ ਨੂੰ ਜ਼ਿਆਦਾ ਸਫਾਈ ਦੇਣ ਦੀ ਲੋੜ ਨਹੀਂ ਹੁੰਦੀ। ਮੰਨ ਲਓ ਤੁਹਾਡੀ ਕਿਸੇ ਨਾਲ ਕੋਈ ਕਿਸੇ ਗੱਲੋਂ ਬਹਿਸਬਾਜ਼ੀ ਹੋ ਗਈ, ਤੁਸੀਂ ਸਹੀ ਹੋ ਪਰ ਉਹ ਅਗਲਾ ਬੰਦਾ ਤੁਹਾਨੂੰ ਕਹੀ ਜਾ ਰਿਹਾ ਨਹੀਂ ਤੂੰ ਗਲਤ ਆ, ਤੂੰ ਗਲਤ ਆ, ਤਾਂ ਉੱਥੇ ਸਫਾਈ ਦੇਣ ਦੀ ਲੋੜ ਨਹੀਂ। ਜੇ ਤੁਸੀਂ ਆਪਣੇ ਆਪ ਸਫਾਈ ਜ਼ਿਆਦਾ ਦੋਗੇ ਤਾਂ ਉਹ ਤੁਹਾਡੇ ਤੇ ਹੋਰ ਜ਼ਿਆਦਾ ਹਾਵੀ ਹੋਊਗਾ। ਜੇ ਤੁਹਾਨੂੰ ਪਤਾ ਹਾਂ ਤੁਸੀਂ ਸਹੀ ਹੋ ਤਾਂ ਸਫਾਈ ਦੇਣ ਦੀ ਲੋੜ ਨਹੀਂ। ਉਹ ਸਾਹਮਣੇ ਵਾਲਾ ਬੰਦਾ ਬਸ ਇਹ ਹੁੰਦਾ ਵੀ ਉਹ ਆਪਣੀ ਹਾਰ ਨਹੀਂ ਮੰਨਣਾ ਚਾਹੁੰਦਾ, ਆਪਣੀ ਗਲਤੀ ਨਹੀਂ ਮੰਨਣਾ ਚਾਹੁੰਦਾ। ਐਸੇ ਬੰਦਿਆਂ ਤੋਂ ਦੂਰ ਹੀ ਰਿਹਾ ਕਰੋ, ਸਫਾਈ ਦੇਣ ਦੀ ਲੋੜ ਨਹੀਂ ਕਿ ਠੀਕ ਆ ਭਾਈ ਤੂੰ ਆਪਣੇ ਰਸਤੇ, ਮੈਂ ਆਪਣੇ ਰਸਤੇ, ਠੀਕ ਹੈ ਜੀ। ਇਹ ਪਹਿਲਾ ਨੰਬਰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਓ, ਠੀਕ ਹੈ ਜੀ। ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਕੋਈ ਵੀ ਕੰਮ ਜੇ ਤੁਸੀਂ ਸ਼ੁਰੂ ਕਰਨਾ ਤਾਂ ਸੋਚੋ ਘੱਟ, ਐਕਸ਼ਨ ਲਓ, ਠੀਕ ਹੈ ਜੀ। ਆਪਾਂ ਕੀ ਕਰਦੇ, ਆਪਾਂ ਸੋਚਦੇ ਰਹਿੰਦੇ ਵੀ ਆਪਾਂ ਆਹ ਕੰਮ ਕਰਨਾ, ਆਹ ਕਰਨਾ, ਆਹ ਕਰਨਾ, ਪਰ ਆਪਾਂ ਐਕਸ਼ਨ ਲੈਂਦੇ ਆ, ਐਕਸ਼ਨ ਲੈਂਦੇ ਨਹੀਂ ਹੈਗੇ, ਸੋਰੀ ਹੈ ਨਾ, ਆਪਾਂ ਐਕਸ਼ਨ ਬਹੁਤ ਲੇਟ ਲੈਂਦੇ ਆ, ਜਦ ਤੱਕ ਸਮਾਂ ਹੀ ਵੇਸਟ ਹੋ ਜਾਂਦਾ, ਹਨਾ। ਕੋਈ ਵੀ ਚੀਜ਼ ਕਰਨੀ ਆ, ਐਕਸ਼ਨ ਲਓ, ਸੋਚੋ ਨਾ ਜ਼ਿਆਦਾ। ਰਿਜ਼ਲਟ ਤਾਂ ਬਾਅਦ ਵਿੱਚ ਹੀ ਪਤਾ ਲੱਗਦਾ ਵੀ ਉਹਦਾ ਨੈਗੇਟਿਵ ਨਿਕਲਣਾ ਜਾਂ ਪੋਜ਼ਿਟਿਵ ਨਿਕਲਣਾ, ਪਰ ਜੇ ਤੁਸੀਂ ਆਪਣੀ ਸੋਚ, ਆਪਣੀ ਥਿੰਕ ਮਾਈਂਡ ਨੂੰ ਆਪਣੇ ਨੂੰ ਪੋਜ਼ਿਟਿਵ ਰੱਖੋਗੇ ਤਾਂ ਰਿਜ਼ਲਟ ਵੀ ਪੋਜ਼ਿਟਿਵ ਹੀ ਮਿਲਦਾ। ਇਸ ਲਈ ਸੋਚੋ ਘੱਟ ਤੇ ਐਕਸ਼ਨ ਲੈਣ 'ਚ ਬਲੀਵ ਕਰੋ, ਠੀਕ ਹੈ ਜੀ। ਤੇ ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ, ਆਪਣੇ ਆਪ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਆ, ਠੀਕ ਆ। ਆਪਣੇ ਆਪ ਨੂੰ ਅੰਡਰ ਐਸਟੀਮੇਟ ਨਾ ਕਰਿਆ ਕਰੋ ਵੀ ਹਾਂ ਯਾਰ ਮੇਰੇ ਤੋਂ ਇਹ ਚੀਜ਼ ਹੋਣੀ ਹੈ ਨਾ। ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰੋਗੇ, ਤੁਸੀਂ ਕੋਈ ਚੀਜ਼ ਵਿੱਚ ਸਕਸੈਸ ਪਾ ਹੀ ਨਹੀਂ ਸਕਦੇ ਨਾ, ਚਾਹੇ ਉਹ ਕੋਈ ਵੀ ਚੀਜ਼ ਆ, ਚਾਹੇ ਤੁਸੀਂ ਕੋਈ ਗੇਮ ਦੇ ਵਿੱਚੋਂ, ਕਿਸੇ ਕੰਮ ਦੀ ਫੀਲਡ ਦੇ ਵਿੱਚੋਂ, ਕੋਈ ਜੋਬ ਵਿੱਚੋਂ, ਕੋਈ ਬਿਜ਼ਨਸ ਵਿੱਚੋਂ। ਆਪਣੇ ਆਪ ਨੂੰ ਪੋਜ਼ਿਟਿਵ ਰੱਖੋ ਤੇ ਭਰੋਸਾ ਹੋਣਾ ਚਾਹੀਦਾ ਤੁਹਾਡੇ ਤੇ ਵੀ ਹਾਂ ਯਾਰ ਮੈਂ ਇਹ ਚੀਜ਼ ਨੂੰ ਕਰ ਲੂੰਗਾ, ਠੀਕ ਹੈ ਜੀ। ਇਹ ਚੀਜ਼ ਆਪਣੀ ਜ਼ਿੰਦਗੀ 'ਚ ਜ਼ਰੂਰ ਅਪਲਾਈ ਕਰੋ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਹਰ ਸਮੇਂ ਹਰ ਕਿਸੇ ਲਈ ਅਵੇਲੇਬਲ ਨਾ ਰਿਹਾ ਕਰੋ, ਹਨਾ। ਕਈ ਵਾਰ ਆਪਾਂ ਨੂੰ ਚਲੋ ਕਈ ਜਗ੍ਹਾ ਜਾਣਾ ਵੀ ਪੈਂਦਾ, ਪਰ ਆਪਾਂ ਜੋ ਕੋਈ ਬੰਦਾ ਫੋਨ ਕਰਦਾ ਆਪਾਂ ਹਰ ਵਾਰ ਉਹਨਾਂ ਤੁਰ ਜਾਂਦੇ ਆ ਮੂੰਹ ਚੁੱਕ ਕੇ, ਹਨਾ। ਤੇ ਮਾਫ ਕਰਿਓ, ਤੁਹਾਨੂੰ ਸ਼ਾਇਦ ਗਲਤ ਲੱਗੂ ਇਹ ਗੱਲ ਵੀ ਮੈਂ ਇਸ ਤਰ੍ਹਾਂ ਵਰਡਿੰਗ ਯੂਜ਼ ਕਰ ਰਿਹਾ, ਪਰ ਇਹ ਹਕੀਕਤ ਆ, ਹਨਾ। ਆਪਾਂ ਆਪਣਾ ਸਮਾਂ ਕੀਮਤੀ, ਹਨਾ, ਛੱਡ ਕੇ ਆਪਾਂ ਅਗਲੇ ਨਾਲ ਚਲੇ ਜਾਂਦੇ ਹਾਂ, ਹਨਾ। ਜਿੱਥੇ ਜਾਣਾ, ਜਿੱਥੇ ਬਹੁਤ ਜ਼ਰੂਰੀ ਹੈ ਵੀ ਸਰਦਾ ਹੀ ਨਹੀਂ ਹੈਗਾ, ਉੱਥੇ ਜਾਓ, ਵੀ ਨਾ ਕਹਿਣੀ ਵੀ ਸਿੱਖੋ, ਹਨਾ। ਹਰ ਕਿਸੇ ਲਈ ਹਰ ਸਮੇਂ ਅਵੇਲੇਬਲ ਨਾ ਰਿਹਾ ਕਰੋ। ਸੋ ਇਹ ਜੇ ਚਾਰ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰੋਗੇ ਤਾਂ ਤੁਹਾਡੀ ਲਾਈਫ ਬਹੁਤ ਵਧੀਆ ਲੰਘੂਗੀ, ਤੁਸੀਂ ਸਕਸੈਸ ਵੀ ਹੋਵੋਗੇ, ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਗਰੋਥ ਕਰੋਗੇ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।